ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਿਰਪਾ ਕਰੋ ਦੀਨ ਕੈ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਐਸੀ ਲਾਲ ਤੁਧ ਬਿਨ ਕੌਣ ਕਰੈ, ਗਰੀਬ ਨਿਵਾਜ ਗਸਈਆਂ ਮੇਰਾ। ਮਾਥੈ ਛਤਰ ਧਰੈ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਸਾਰੇ ਜਾਣੇ ਬਹੁਤ ਵੱਡੇ ਭਾਗਾਂ ਵਾਲੇ ਹੋ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹੋ। ਵਡਭਾਗਾ ਸਮਾਂ ਪ੍ਰਾਪਤ ਹੋਇਆ ਹੈ। ਅੱਜ ਮਹੀਨਾ ਮਾਘ ਦਾ ਹੈ ਤੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਸੋ ਸਾਧ ਸੰਗਤ ਜੀ, ਦੋ ਹੀ ਇਸ਼ਨਾਨ ਹੈ, ਇੱਕ ਤਨ ਦਾ, ਇੱਕ ਮਨ ਦਾ। ਤੇ ਤਨ ਦਾ ਇਸ਼ਨਾਨ ਆਪਾਂ ਸਾਰੇ ਜਾਣੇ ਡੇਲੀ ਕਰਦੇ ਹਾਂ, ਪਰ ਜਿਹੜਾ ਮਨ ਦਾ ਇਸ਼ਨਾਨ ਹੈ, ਉਹ ਜਿਹੜਾ ਹੈ, ਉਹ ਜਿੰਨਾ ਚਿਰ ਆਪਾਂ ਕਰਦੇ ਨਹੀਂ, ਮਨ ਜਿਹੜਾ ਹੈ, ਇਹਦੇ ਉੱਤੇ ਜਿਹੜੀ ਮੈਲ ਲੱਗੀ ਹੋਈ ਹੈ ਵਿਚਾਰਾਂ ਦੀ, ਇਹ ਜਿੰਨਾ ਚਿਰ ਮੈਲ ਉਤਰਦੀ ਨਹੀਂ, ਮਨ ਜਿਹੜਾ ਹੈ, ਇਹ ਪ੍ਰਵਾਨ ਨਹੀਂ ਹੁੰਦਾ ਮਾਲਕ ਨੂੰ। ਧਰਮ ਦੀ ਯਾਤਰਾ ਮਨ ਦੀ ਯਾਤਰਾ ਹੈ। ਧਰਮ ਕਿੱਥੋਂ ਸ਼ੁਰੂ ਹੁੰਦਾ ਹੈ? ਮਨ ਤੋਂ ਸ਼ੁਰੂ ਹੁੰਦਾ ਹੈ। ਤਨ ਜਿਹੜਾ ਹੈ, ਇਹਨੂੰ ਗੁਰਬਾਣੀ ਗੁਰੂ ਦੇ ਵਿੱਚ ਪਿੰਡ ਸ਼ਹਿਰ ਦਾ ਨਾਂ ਦੇ ਕੇ ਇੱਕ ਸਾਈਡ ਤੇ ਕੀਤਾ ਹੈ। ਤੇ ਮਹਾਰਾਜ ਮਨ ਦੀ ਗੱਲ ਕਰਦੇ ਆ ਤੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਮਨ ਬਸ ਆਵੇ ਨਾਨਕਾ, ਜੇ ਪੂਰਨ ਕਿਰਪਾ ਹੋਏ।
ਕਹਿੰਦੇ ਜੇ ਮਨ ਹੀ ਤੇਰਾ ਮੈਲਾ ਹੈ ਤੇ ਤੇਰਾ ਸਭ ਕੁਝ ਮੈਲਾ ਹੈ। ਮਹਾਰਾਜ ਸਮਝਾਉਂਦੇ, ਕਹਿੰਦੇ ਮਨ ਮੈਲਾ ਤਾਂ ਸਭ ਕੁਝ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ, ਇਹ ਜਗਤ ਭਰਮ ਭੁਲਾਇਆ ਬਿਰਲਾ ਬੂਝੈ ਕੋਇ। ਹੁਣ ਜਿਹੜਾ ਮਨ ਹੈ ਇਹ ਪਰਮਾਤਮਾ ਦੇ ਵਿੱਚੋਂ ਹੀ ਪ੍ਰਗਟ ਹੋਇਆ ਹੈ ਤੇ ਪਰਮਾਤਮਾ ਦਾ ਬੱਚਾ। ਆਪਾਂ ਹੁਣ ਸਾਰੇ ਜਾਣੇ ਬੈਠੇ ਹਾਂ, ਆਪਾਂ ਸਾਰੇ ਜਾਣੇ ਅਕਾਲ ਪੁਰਖ ਦੇ ਬੱਚੇ ਹਾਂ। ਤੇ ਉਹਦੇ ਵਿੱਚੋਂ ਹੀ ਇਹ ਮਨ ਪ੍ਰਗਟ ਹੋਇਆ ਹੈ, ਜਿਹਨੂੰ ਮਹਾਰਾਜ ਸਮਝਾਉਂਦੇ, ਇਹ ਮਨ ਕਰਮਾ, ਇਹ ਮਨ ਧਰਮਾ, ਇਹ ਮਨ ਪੰਚ ਤੱਤ ਤੇ ਜਨਮਾ। ਪੰਜਾਂ ਤੱਤਾਂ ਤੋਂ ਮਨ ਦਾ ਜਨਮ ਹੋਇਆ ਹੈ ਤੇ ਪੰਜਾਂ ਤੱਤਾਂ ਤੋਂ ਹੀ ਇਹ ਤਨ ਦਾ ਜਨਮ ਹੋਇਆ ਹੈ। ਹੁਣ ਇਹ ਕਈ ਯੁੱਗ ਦਾ ਵਿਛੜਿਆ ਹੋਇਆ ਮਨ ਹੈ, ਕਿਉਂਕਿ ਇਸ ਸੰਸਾਰ ਦੇ ਵਿੱਚ ਆਪਾਂ ਆਏ ਹਾਂ ਸਾਧ ਸੰਗਤ ਜੀ, ਇਹ ਸਾਨੂੰ ਵਾਰੀ ਮਿਲੀ ਹੋਈ ਹੈ, ਜਿਹਨੂੰ ਆਪਾਂ ਗੁਰਬਾਣੀ ਗੁਰੂ ਵਿੱਚ ਆਪਾਂ ਪੜ੍ਹਦੇ ਵੀ ਹਾਂ ਤੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਸੰਸਾਰ ਦੇ ਵਿੱਚੋਂ ਅਸੀਂ ਪਾਰ ਹੋਣਾ ਹੈ, ਕਿਉਂਕਿ ਅਸੀਂ ਇੱਥੇ ਸਦਾ ਵਾਸਤੇ ਨਹੀਂ ਆਏ। ਜਿੰਨਾ ਚਿਰ ਇਸ ਸੰਸਾਰ ਦੇ ਵਿੱਚੋਂ ਆਪਾਂ ਪਾਰ ਨਹੀਂ ਹੁੰਦੇ, ਚਾਰ ਯੁੱਗ ਤੋਂ ਆਪਾਂ ਵਿਛੜੇ ਹੋਏ ਹਾਂ ਮਾਲਕ ਨਾਲੋਂ। ਤੇ ਸਾਡਾ ਸੰਸਾਰ ਦੇ ਵਿੱਚ ਮੂਲ ਆਉਣ ਦਾ ਤੱਤ ਕੀ ਹੈ? ਪਰਮੇਸ਼ਰ ਦਾ ਮਿਲਾਪ। ਜੇ ਤਾਂ ਸਾਧ ਸੰਗਤ ਜੀ ਅਸੀਂ ਪਰਮਾਤਮਾ ਨਾਲ ਮਿਲਾਪ ਕਰ ਗਏ ਤੇ ਜੀਵਨ ਦੀ ਬਾਜੀ ਜਿੱਤ ਗਏ। ਜੇ ਆਪਾਂ ਨਾ ਮਿਲਾਪ ਕੀਤਾ ਤੇ ਆਪਾਂ ਬਾਜੀ ਹਾਰ ਗਏ। ਫਿਰ ਬਾਰ ਬਾਰ ਇਹ ਮਨ ਜਿਹੜਾ ਇਹ ਜਨਮਾਂ ਵਿੱਚ ਮਰਨ ਔਰ ਜੰਮਣ ਦੇ ਗੇੜ ਵਿੱਚ ਆ ਰਿਹਾ ਹੈ, ਕਿਉਂਕਿ ਤਨ ਦੀ ਮੌਤ ਹੁੰਦੀ ਹੈ, ਮਨ ਦੀ ਮੌਤ ਨਹੀਂ ਹੁੰਦੀ। ਤਨ ਜਾਂਦਾ ਹੈ, ਤਨ ਪਹਿਲਾਂ ਜਵਾਨ ਹੈ, ਫਿਰ ਬੁਢਾਪਾ ਹੈ। ਪਹਿਲਾਂ ਜਵਾਨ ਹੁੰਦਾ ਹੈ, ਪਹਿਲਾਂ ਬੱਚਾ ਹੈ, ਬਚਪਨ ਤੋਂ ਫਿਰ ਜਵਾਨੀ, ਜਵਾਨੀ ਤੋਂ ਬਾਅਦ ਬੁਢਾਪਾ, ਫਿਰ ਮੌਤ। ਤਨ ਹੀ ਬੁੱਢਾ ਹੁੰਦਾ ਹੈ, ਤਨ ਹੀ ਜਵਾਨ ਹੈ, ਪਰ ਜਿਹੜਾ ਮਨ ਹੈ ਇਹ ਇੱਦਾਂ ਦਾ ਇੱਦਾਂ ਹੀ ਹੈ, ਕਿਉਂਕਿ ਮਨ ਜਿਹੜਾ ਹੈ ਇਹਦੇ ਉੱਤੇ ਮੈਲ ਹੋਣ ਕਰਕੇ ਨਾ ਤਾਂ ਇਹਨੂੰ ਪਰਮਾਤਮਾ ਦੀਂਹਦਾ ਹੈ ਤੇ ਨਾ ਹੀ ਇਹ ਪਰਮਾਤਮਾ ਦੇ ਜਿਹੜੇ ਬਚਨ ਹੈ, ਜਿਹੜੀ ਅੰਦਰ ਸਾਡੇ ਅੰਦਰਲੇ ਗੁਰਦੁਆਰੇ ਵਿੱਚ ਆਪਾਂ ਹੁਣ ਗੁਰੂ ਘਰ ਬੈਠੇ ਹਾਂ, ਇੱਦਾਂ ਹੀ ਗੁਰੂ ਘਰ ਸਾਡੇ ਸਰੀਰ ਦੇ ਅੰਦਰ ਹੈ। ਗੁਰਬਾਣੀ ਗੁਰੂ ਦੇ ਵਿੱਚ ਸਰੀਰ ਨੂੰ ਵੀ ਹਰੀ ਦਾ ਮੰਦਰ ਕਿਹਾ ਗਿਆ ਹੈ। ਮਹਾਰਾਜ ਸਮਝਾਉਂਦੇ, ਹਰਮੰਦਰ ਇਹ ਸਰੀਰ ਹੈ, ਗਿਆਨ ਰਤੀ ਪ੍ਰਗਟ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਹੁਣ ਜਿਹੜਾ ਅੰਦਰਲਾ ਗੁਰਦੁਆਰਾ ਉਹ ਆਪਾਂ ਗਏ ਹੀ ਨਹੀਂ। ਬਾਹਰ ਦਾ ਆਪਾਂ ਗੁਰਦੁਆਰੇ ਤੇ ਸਾਰੇ ਜਾਂਦੇ ਹਾਂ, ਸਾਰੀ ਯਾਤਰਾ ਤੇ ਜਾਂਦੇ ਹਾਂ, ਪਰ ਅੰਦਰਲੇ ਗੁਰਦੁਆਰੇ ਦੇ ਵਿੱਚ ਜਿਹਨੂੰ ਬਾਬਾ ਰਵਿਦਾਸ ਜੀ ਸਾਨੂੰ ਗੁਰਬਾਣੀ ਗੁਰੂ ਵਿੱਚ ਵੀ ਸਮਝਾਉਂਦੇ ਨੇ, ਕਹਿੰਦੇ ਮੇਰੇ ਸ਼ਹਿਰ ਦਾ ਨਾਮ ਹੈ ਬੇਗਮ। ਫਿਰ ਇਹਦਾ ਇੱਥੋਂ ਇੱਕ ਪੁਆਇੰਟ ਆ ਗਿਆ ਕਿ ਆਹ ਜਿਹੜਾ ਸ਼ਹਿਰ ਨਹੀਂ ਹੈ। ਕਹਿੰਦੇ ਅਸੀਂ ਜਿੱਥੇ ਦੇ ਰਹਿਣ ਵਾਲੇ ਹਾਂ, ਮੇਰੇ ਸ਼ਹਿਰ ਦਾ ਨਾਂ ਹੈ ਬੇਗਮ, ਬੇਗਮਪੁਰਾ ਸ਼ਹਿਰ ਕਾ ਨਾਮ। ਕਹਿੰਦੇ ਮੇਰੇ ਸ਼ਹਿਰ ਦਾ ਨਾਮ ਹੈ ਬੇਗਮ, ਜਿੱਥੇ ਕੋਈ ਗਮ ਨਹੀਂ। ਇੱਥੇ ਆਪਾਂ ਦੁਖੀ ਹਾਂ। ਇੱਥੇ ਸਾਡੇ ਕੋਲ ਭਾਵੇਂ ਲੱਖਾਂ ਦੀ ਕੋਠੀ ਹੈ, ਚਾਹੇ ਕਰੋੜਾਂ ਰੁਪਈਆ ਹੈ, ਤੁਸੀਂ ਦੇਖੋ, ਤੁਸੀਂ ਨਿਗਾਹ ਮਾਰੋ, ਜਿਹੜਾ ਵੀ ਤੁਹਾਨੂੰ ਜੀਵ ਦੀਂਹਦਾ ਤੁਸੀਂ ਨਿਗਾਹ ਮਾਰੋ, ਕਿਉਂਕਿ ਜੀਵਨ ਦੀ ਯਾਤਰਾ ਹੈ।
ਹਰ ਇੱਕ ਜੀਵ ਦੁਖੀ ਹੈ, ਜਿਹਨੂੰ ਮਹਾਰਾਜ ਸਮਝਾਉਂਦੇ, ਬਾਲੀ ਰੋਵੇ ਨਾਹੀ ਪਤਾਲ, ਨਾਨਕ ਦੁਖੀਆ ਸਭ ਸੰਸਾਰ। ਤੁਸੀਂ ਕਿਸੇ ਦੇ ਅੱਗੇ ਇੱਕ ਦੁੱਖ ਰੱਖੋ, ਉਹ ਤੁਹਾਨੂੰ ਦੋ ਦੱਸੇਗਾ। ਇੱਥੇ ਸਾਰੇ ਦੁਖੀ ਹੈ। ਹੁਣ ਅਸੀਂ ਆਪਣੇ ਸ਼ਹਿਰ ਦੇ ਵਿੱਚ ਜਾਣਾ ਹੈ। ਹੁਣ ਬਾਬਾ ਜੀ ਨੇ ਤਾਂ ਸਾਨੂੰ ਬਚਨ ਕਰ ਦਿੱਤਾ, ਰਵਿਦਾਸ ਮਹਾਰਾਜ ਨੇ ਸਾਨੂੰ ਬਚਨ ਕਰ ਦਿੱਤਾ ਵੀ ਜਿਹੜਾ ਸ਼ਹਿਰ ਹੈ ਉਹ ਬੇਗਮ ਹੈ, ਉਸ ਸ਼ਹਿਰ ਦੇ ਵਿੱਚ ਆਪਾਂ ਜਾਣਾ। ਹੁਣ ਉਸ ਸ਼ਹਿਰ ਦੇ ਵਿੱਚ ਅਸੀਂ ਤਾਂ ਹੀ ਜਾ ਸਕਦੇ ਹਾਂ ਜੇ ਅਸੀਂ ਹੁਣ ਗੁਰਬਾਣੀ ਗੁਰੂ ਦੇ ਦੁਆਰਾ ਆਪਣੇ ਜੀਵਨ ਨੂੰ ਢਾਲਾਂਗੇ, ਕਿਉਂਕਿ ਗੁਰਬਾਣੀ ਗੁਰੂ ਜਿਹੜੀ ਹੈ ਇਹ ਪ੍ਰੈਕਟੀਕਲ ਹੈ, ਜੀਵਨ ਜਾਂਚ ਹੈ। ਬਾਣੀ ਪੜ੍ਹਦੇ ਵੀ ਆ, ਬਾਣੀ ਨੂੰ ਵਿਚਾਰਦੇ ਨਹੀਂ। ਜਿੰਨਾ ਚਿਰ ਵਿਚਾਰਦੇ ਨਹੀਂ, ਓਨਾ ਚਿਰ ਸਾਨੂੰ ਆਪਣੇ ਮੂਲ ਦਾ ਹੀ ਨਹੀਂ ਪਤਾ। ਇਸੇ ਕਰਕੇ ਸਾਧ ਸੰਗਤ ਜੀ, ਆਪਾਂ ਇਸ ਸੰਸਾਰ ਦੇ ਵਿੱਚ ਇੱਕ ਪ੍ਰਾਹੁਣਚਾਰੀ ਦੇ ਰੂਪ 'ਚ ਆਏ ਹਾਂ। 10 ਘੰਟੇ ਆਪਾਂ ਰਹਿੰਦੇ ਹਾਂ। ਜਿਹੜਾ ਆਪਾਂ ਰਾਤ ਨੂੰ ਸੌਂਦੇ ਹਾਂ, ਉਹਨੂੰ ਛੋਟੀ ਮੌਤ ਕਿਹਾ ਗਿਆ ਹੈ। ਜਦੋਂ ਆਪਾਂ ਰਾਤ ਨੂੰ ਸੌਂ ਜਾਂਦੇ ਹਾਂ, ਸਾਨੂੰ ਇੱਧਰੋਂ ਸਭ ਕੁਝ ਭੁਲਾਇਆ ਜਾਂਦਾ ਹੈ, ਨਾ ਇੱਧਰ ਪਰਿਵਾਰ ਦਾ ਖੇਲ ਪਤਾ ਹੁੰਦਾ। ਹੁਣ ਤੁਸੀਂ ਜਾਣਦੇ ਹੋ ਕਿ ਜਦੋਂ ਆਪਾਂ ਰਾਤ ਨੂੰ ਸੌਂਦੇ ਹਾਂ, ਨਾ ਪਰਿਵਾਰ ਦਾ ਪਤਾ ਹੁੰਦਾ, ਨਾ ਔਰਤ ਮਰਦ ਦਾ, ਬੱਚਿਆਂ ਦਾ ਪਤਾ ਹੁੰਦਾ ਹੈ। ਜਦੋਂ ਆਪਾਂ ਸੁੱਤੇ ਉੱਠਦੇ ਹਾਂ, ਸਵੇਰ ਨੂੰ ਆਪਾਂ ਉੱਠਦੇ ਹਾਂ ਤਾਂ ਕਹਿੰਦੇ ਇਹ ਮੇਰਾ ਪੁੱਤ, ਇਹ ਮੇਰਾ ਧੀ, ਇਹ ਮੇਰੇ ਬੱਚੇ। ਪਰ ਜਦੋਂ ਆਪਾਂ ਰਾਤ ਨੂੰ ਸੌਂ ਜਾਂਦੇ ਹਾਂ, ਇਹਨੂੰ ਛੋਟੀ ਮੌਤ ਕਿਹਾ, ਨਾ ਸਰੀਰ ਦਾ ਹੀ ਪਤਾ ਹੁੰਦਾ। ਤੇ ਜਿਹੜਾ ਸਾਡਾ ਮਨ ਸੁਪਨੇ ਦੇ ਵਿੱਚ ਜਾਂਦਾ ਹੈ, ਜਾ ਕੇ ਜਾਗਦਾ ਹੈ, ਉਹ ਸਾਡਾ ਅਸਲ ਸਰੀਰ ਹੈ। ਸੁਪਨੇ ਦੇ ਵਿੱਚ ਆਪਾਂ ਦੇਖਦੇ ਹਾਂ, ਸਾਡੀਆਂ ਅੱਖਾਂ ਵੀ ਦੇਖਦੀਆਂ ਆ, ਇੱਦਾਂ ਹੀ ਖੇਲ ਚੱਲਦਾ ਦ੍ਰਿਸ਼ਟਮਾਨ, ਉਹ ਸਾਡਾ ਅਸਲ ਸਰੀਰ ਹੈ ਜਿਹੜਾ ਚਾਰ ਯੁੱਗ ਤੋਂ ਮੁਕਤ ਨਹੀਂ ਹੋਇਆ। ਇਸੇ ਕਰਕੇ ਸਾਧ ਸੰਗਤ ਜੀ, ਇੱਧਰ ਸਾਡਾ ਗੁਰੂ ਕੌਣ ਹੈ? ਇੱਧਰ ਸਾਡਾ ਗੁਰੂ ਹੈ ਸ਼ਬਦ ਆ, ਪੌਣ ਗੁਰੂ। ਇੱਧਰ ਕੀ ਹੈ? ਪੌਣ ਗੁਰੂ ਆ। ਸਵਾਸ, ਸਵਾਸ ਆ ਰਹੇ ਆ, ਆਪਾਂ ਆਦਮੀ ਆ। ਸਵਾਸ ਨਹੀਂ ਆਏ ਤੇ ਆਪਾਂ ਮਿੱਟੀ ਦੀ ਢੇਰੀ ਆ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਿਤ ਨਾ ਜਾਣਾ, ਨਾਨਕ ਬਿਨਵੈ ਤਿਸੇ ਸਰੇਵੋ ਜਾ ਕੈ ਜੀ ਪ੍ਰਾਣਾ। ਕਹਿੰਦੇ ਇੱਕ ਸਵਾਸ ਆ ਗਿਆ ਬੰਦਿਆ, ਤੂੰ ਆਦਮੀ ਹੈ, ਜੇ ਤੈਨੂੰ ਇੱਕ ਸਵਾਸ ਨਹੀਂ ਆਇਆ ਤਾਂ ਤੂੰ ਮਿੱਟੀ ਦੀ ਢੇਰੀ ਹੈ। ਹੁਣ ਇਹ ਸਵਾਸ ਜਿਹੜੇ ਨੇ ਇਹ ਗਿਣਤੀ ਦੇ ਨੇ ਸਾਧ ਸੰਗਤ ਜੀ, ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਗਣ ਘਾਲੇ ਸਭ ਦਿਵਸ ਸਾਸ, ਨਹਿ ਬਦਨ ਘਟਨ ਤਿਲ ਸਾਰ। ਇਹ ਵਧਣੇ ਘਟਣੇ ਨਹੀਂ। ਜਦੋਂ ਸਾਡਾ ਜਨਮ ਹੁੰਦਾ ਹੈ, ਪਰਮਾਤਮਾ ਦੇ ਕੋਲੋਂ ਅਸੀਂ ਗਿਣਤੀ ਦੇ ਸਵਾਸ ਲੈ ਕੇ ਇਸ ਸੰਸਾਰ ਦੇ ਵਿੱਚ ਆਉਂਦੇ ਹਾਂ, ਤੇ ਰਾਤ ਔਰ ਦਿਨ ਦੇ 24,000 ਸਵਾਸ ਨੇ ਸਾਧ ਸੰਗਤ ਜੀ, 12,000 ਰਾਤ ਦੇ, 12,000 ਦਿਨ ਦੇ। ਹੁਣ ਆਪਾਂ ਆਪਣੇ ਅੰਦਰ ਝਾਤੀ ਮਾਰਨੀ, ਧਰਮ ਅੰਦਰੋਂ ਸ਼ੁਰੂ ਹੋਣਾ ਹੈ, ਮਨ ਦੀ ਯਾਤਰਾ ਅੰਦਰੋਂ ਸ਼ੁਰੂ ਹੋਣੀ ਹੈ, ਤਨ ਦਾ ਵਿੱਚ ਕੋਈ ਰੋਲ ਨਹੀਂ। ਹੁਣ ਆਪਾਂ ਅੰਦਰ ਝਾਤੀ ਮਾਰਨੀ ਵੀ ਆਪਾਂ 24,000 ਸਵਾਸਾਂ ਦੇ ਵਿੱਚੋਂ ਉਸ ਅਕਾਲ ਪੁਰਖ ਦੇ ਖਜ਼ਾਨੇ ਦੇ ਵਿੱਚ ਕਿੰਨੇ ਸਵਾਸ ਅਸੀਂ ਜਮ੍ਹਾਂ ਕਰਾਉਂਦੇ ਹਾਂ, ਕਿਉਂਕਿ ਸਵਾਸਾਂ ਦਾ ਹੀ ਫੈਸਲਾ ਹੈ।
ਹੁਣ ਆਪਾਂ ਦੇਖਦੇ ਹਾਂ ਵੀ 24,000 ਸਵਾਸ ਹੈਗਾ, ਜੇ ਸਵਾਸ ਆ ਗਿਆ, ਅਸੀਂ ਕਿਹਾ ਵਾਹਿਗੁਰੂ, ਇਹ ਮਾਲਕ ਦੇ ਖਜ਼ਾਨੇ 'ਚ ਜਮ੍ਹਾਂ ਹੋ ਗਿਆ। ਕਿੱਥੇ ਹੋ ਗਿਆ? ਖਾਲੀ ਖਲਾਅ ਦੇ ਵਿੱਚ। ਤੇ ਜੇ ਅਸੀਂ ਕਹਿ ਤਾ ਸਵਾਸ ਆ ਗਿਆ ਤੇ ਅਸੀਂ ਕਿਸੇ ਦੀ ਚੁਗਲੀ ਕੀਤੀ, ਕਿਸੇ ਦੀ ਨਿੰਦਿਆ ਕੀਤੀ, ਤੇ ਉਹ ਸਵਾਸ ਕਾਲ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਗਿਆ। ਕਿਉਂਕਿ ਇਹ ਸਾਰਾ ਕੁਝ ਜੋ ਕੁਝ ਆਪਾਂ ਨੂੰ ਦੀਂਹਦਾ ਹੈ, ਇਹ ਸਾਡੇ ਹਵਾਲੇ ਨਹੀਂ, ਇਹ ਕਾਲ ਦੇ ਹਵਾਲੇ ਹੈ। ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਸਗਲ ਸ੍ਰਿਸ਼ਟ ਕੇ ਪੰਜ ਸਿਕਦਾਰ, ਰਾਮ ਭਗਤ ਕੇ ਪਾਨੀਹਾਰ। ਇਹ ਸ੍ਰਿਸ਼ਟੀ ਜਿਹੜੀ ਅਕਾਲ ਪੁਰਖ ਨੇ ਜਿਹੜੀ ਸਾਜੀ ਹੈ, ਇਹਦੇ ਵਿੱਚ ਸਾਰਾ ਕੁਝ ਕਾਲ ਦੇ ਹਵਾਲੇ ਕੀਤਾ ਹੋਇਆ ਹੈ। ਇਸੇ ਕਰਕੇ ਜਿਹੜੀ ਮਾਇਆ, ਇਹਦੇ ਵਿੱਚ ਲਹਿਰਾਂ ਹੈ। ਮਹਾਰਾਜ ਸਮਝਾਉਂਦੇ, ਕਹਿੰਦੇ, ਮਾਇਆ ਹੋਈ ਨਾਗਣੀ, ਜਗਤ ਰਹੇ ਲਿਪਟਾਏ, ਇਸ ਕੀ ਸੇਵਾ ਜੋ ਕਰੇ, ਤਿਸ ਹੀ ਕੋ ਫਿਰ ਖਾਏ। ਜਿਹੜਾ ਮਾਇਆ ਦੀ ਸੇਵਾ ਕਰਦਾ ਹੈ, ਉਹਨੂੰ ਇਹ ਖਾਂਦੀ ਹੈ ਅੰਦਰੋਂ। ਕਿਉਂਕਿ ਜਿੰਨਾ ਚਿਰ ਮਨੁੱਖ ਨੂੰ ਅੰਦਰੋਂ ਸਬਰ ਸੰਤੋਖ ਨਹੀਂ ਮਿਲਦਾ, ਉਨਾ ਚਿਰ ਮਨੁੱਖ ਜਿਹੜਾ ਆ, ਭਾਵੇਂ ਕਰੋੜਾਂਪਤੀ ਹੋਵੇ, ਉਹ ਸੁਖੀ ਨਹੀਂ ਹੁੰਦਾ, ਸਾਧ ਸੰਗਤ ਜੀ। ਇਸੇ ਕਰਕੇ ਜਿਹੜੀ ਹੁਣ ਸਾਡੀ ਅੰਦਰ ਦੀ ਯਾਤਰਾ ਹੈ, ਉਹ ਆਪਾਂ ਅੰਤਰਮੁਖੀ, ਜਦੋਂ ਅਸੀਂ ਸ਼ਬਦ ਦਾ ਅਭਿਆਸ ਕਰਾਂਗੇ, ਵਾਹਿਗੁਰੂ ਮੰਤਰ ਦਾ ਅਭਿਆਸ ਕਰਾਂਗੇ, ਧਿਆਨ ਸਾਡਾ ਕਿੱਥੇ ਜਾਂਦਾ ਆ? ਬਾਹਰ ਮੁਖੀ ਸੰਸਾਰ ਦੇ ਵਿੱਚ। ਹੁਣ ਆਪਾਂ ਕੀ ਦੇਖਦੇ ਹਾਂ? ਆ ਸਾਰਾ ਸੰਸਾਰ। ਜਦੋਂ ਆਪਾਂ ਜਾਪ ਕਰਦੇ ਹਾਂ, ਫਿਰ ਇਹ ਸਾਡਾ ਧਿਆਨ ਬਾਹਰੋਂ ਟੁੱਟ ਕੇ ਅੰਦਰ ਜੁੜਨਾ ਸ਼ੁਰੂ ਹੋ ਜਾਂਦਾ ਹੈ। ਜਦੋਂ ਅੰਦਰ ਜੁੜਨਾ ਸ਼ੁਰੂ ਹੋ ਜਾਂਦਾ ਤੇ ਫਿਰ ਸਾਡਾ ਮਨ ਸਹਿਜ ਵਿੱਚ ਜਾਂਦਾ ਹੈ। ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ, ਸਹਿਜ ਸਮਾਧ ਲੱਗੀ ਲਿਵ ਅੰਤਰ, ਸੋਈ ਰਸ ਸੋਈ ਜਾਣਾ ਜੀਉ। ਉਹ ਰਸ ਉਹੀ ਜਾਣ ਸਕਦਾ ਹੈ। ਜਿਸ ਤਰ੍ਹਾਂ ਤੁਸੀਂ ਹੁਣ ਗੁਰੂ ਘਰ ਆਏ ਹੋ, ਮੱਥਾ ਟੇਕਿਆ, ਬੈਠੇ ਤੇ ਆਪਣੇ ਮਨ ਨੂੰ ਤੁਸੀਂ ਇੱਥੇ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠੇ ਹੋ ਤੇ ਸਤਿਗੁਰਾਂ ਦੇ ਬਚਨ ਸੁਣਦੇ ਹੋ, ਤੇ ਜਿਹੜਾ ਮਨ ਆ, ਇਹ ਟਿਕਾਊ ਵਿੱਚ ਆ ਗਿਆ, ਸਹਿਜ ਵਿੱਚ ਆ ਗਿਆ। ਇੱਦਾਂ ਹੀ ਜਦੋਂ ਅਸੀਂ ਸ਼ਬਦ ਦਾ ਅਭਿਆਸ ਕਰਾਂਗੇ, ਮਨ ਸਾਡਾ ਜਦੋਂ ਅੰਤਰਮੁਖੀ ਹੋਏਗਾ, ਅੰਤਰਮੁਖੀ ਹੋ ਕੇ ਜਦੋਂ ਮਨ ਸਾਡਾ ਸਹਿਜ ਵਿੱਚ ਆਸਣ ਲੱਗ ਜਾਏਗਾ, ਉੱਥੇ ਬੈਠੇਗਾ, ਸਹਿਜ ਗੁਫਾ ਵਿੱਚ ਬੈਠੇਗਾ, ਅੰਦਰਲੇ ਗੁਰਦੁਆਰੇ ਵਿੱਚ ਬੈਠੇਗਾ, ਤੇ ਫਿਰ ਸਾਡਾ ਜਿਹੜਾ ਮਨ ਹੈ, ਇਹ ਬਲਵਾਨ ਹੋਏਗਾ। ਇਸ ਕਰਕੇ ਮਨ ਦੀ ਖੁਰਾਕ ਸਾਨੂੰ ਮਿਲੀ ਨਹੀਂ, ਤਨ ਦੀ ਖੁਰਾਕ ਆਪਾਂ ਖਾਂਦੇ ਹਾਂ ਤੇ ਮਨ ਦੀ ਖੁਰਾਕ ਆਪਾਂ ਖਾਧੀ ਨਹੀਂ, ਕਿਉਂਕਿ ਤਨ ਦੀ ਖੁਰਾਕ ਅਲੱਗ ਹੈ, ਮਨ ਦੀ ਖੁਰਾਕ ਅਲੱਗ ਹੈ। ਹੁਣ ਤੁਸੀਂ ਰੋਟੀ ਖਾਧੀ ਹੋ, ਪਨੀਰ ਨਾਲ ਖਾ ਲਓ, ਜਿਹੜੀ ਮਰਜ਼ੀ ਸਬਜ਼ੀ ਨਾਲ ਵਧੀਆ ਤੋਂ ਵਧੀਆ ਖਾ ਲਓ, ਪਰ ਜਿਹੜਾ ਤੁਹਾਡਾ ਮਨ ਹੈ, ਇਹ ਭੁੱਖਾ ਹੀ ਹੈ, ਕਿਉਂਕਿ ਇਹ ਰੱਜਦਾ ਨਹੀਂ, ਇਹਨੂੰ ਸਬਰ ਨਹੀਂ ਆ ਰਿਹਾ, ਕਿਉਂਕਿ ਇਹ ਚਾਰ ਯੁੱਗਾਂ ਤੋਂ ਵਿਛੜਿਆ, ਅਸਲ ਮੂਲ ਨਾਲ ਨਹੀਂ ਜੁੜਿਆ। ਹੁਣ ਜਿਹੜੀ ਬਾਣੀ ਹੈ, ਬਾਣੀ ਸਾਡੇ ਸਰੀਰ ਦੇ ਅੰਦਰ ਵੀ ਚੱਲਦੀ ਹੈ, ਸਾਨੂੰ ਦੱਸਿਆ ਨਹੀਂ ਕਿਸੇ ਨੇ ਵੀ, ਅੰਦਰ ਵੀ ਬਾਣੀ ਚੱਲ ਰਹੀ, ਰਾਤ ਦਿਨ ਅੰਦਰ ਸਹਿਜ ਪਾਠ ਚੱਲ ਰਿਹਾ। ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ, ਹਰ ਕੀ ਕਥਾ ਅਨਾਹਦ ਬਾਣੀ, ਅਨਹਦ ਬਾਣੀ ਜਿਹੜੀ ਅੰਦਰ ਚੱਲਦੀ ਹੈ, ਉਹਦੇ ਬਾਰੇ ਸਾਨੂੰ ਭੇਤ ਨਹੀਂ ਰਿਹਾ।
ਇਸੇ ਕਰਕੇ ਜਿਹੜੀ ਸਾਡਾ ਘਰ ਇਹ ਨੌ ਦੁਆਰਿਆਂ ਤੋਂ ਉੱਪਰ ਹੈ, ਜਦੋਂ ਸੁਰਤ ਦਸਵੇਂ ਵਿੱਚ ਵਾਸ ਕਰਦੀ ਹੈ, ਦਰ ਖੁੱਲ੍ਹਦਾ ਹੈ, ਅੰਦਰੋਂ ਅਨਹਦ ਬਾਣੀ ਦੀ ਝਲਕਾਰ ਪੈਂਦੀ ਹੈ, ਉਹ ਨਾਮ ਦੀ ਝਲਕਾਰ ਪੈਂਦੀ ਹੈ। ਤੇ ਫਿਰ ਜਦੋਂ ਮਨ ਨਾਮ ਨਾਲ ਜੁੜਦਾ ਹੈ, ਆਪਣੇ ਮੂਲ ਨਾਲ ਜੁੜਦਾ ਹੈ, ਤੇ ਫਿਰ ਮਨ ਇਸ ਸੰਸਾਰ ਚੋਂ ਆਜ਼ਾਦ ਹੁੰਦਾ ਹੈ। ਨਹੀਂ ਤਾਂ ਅਦਰਵਾਈਜ਼ ਆਪਾਂ ਦੇਖਦੇ ਹਾਂ, ਆਪਾਂ ਧਰਮ ਦੇ ਰਸਤੇ ਵਿੱਚ ਚੱਲਦੇ ਹਾਂ, ਸੰਸਾਰ ਦਾ ਕਿਰਿਆ ਕਰਮ ਕਰੀ ਜਾਂਦੇ ਹਾਂ, ਅੰਦਰ ਦਾ ਸਾਨੂੰ ਕੋਈ ਭੇਤ ਨਹੀਂ ਰਿਹਾ। ਇਸੇ ਕਰਕੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਇਸ ਕਾਇਆ ਅੰਦਰ ਤੋਲ ਤਲਾਵੈ ਆਪੇ ਹੀ ਤੋਲਣ ਹਾਰਾ। ਮਾਲਕ ਸਾਡੇ ਸਰੀਰ ਦੇ ਅੰਦਰ ਸਾਨੂੰ ਆਪ ਹੀ ਦੇਖ ਰਿਹਾ ਹੈ, ਆਪ ਹੀ ਸਾਨੂੰ ਤੋਲ ਰਿਹਾ। ਤੋਲਣ ਦਾ ਭਾਵ ਕੀ? ਕਿ ਅਸੀਂ ਸੰਸਾਰ ਦੇ ਵਿੱਚ ਕੀ ਕਰਦੇ ਹਾਂ, ਚੰਗਾ ਮਾੜਾ ਜੋ ਵੀ ਕਰਦੇ ਹਾਂ, ਉਹ ਦੇਖ ਰਿਹਾ ਹੈ। ਸਾਧ ਸੰਗਤ ਜੀ, ਇੱਥੇ ਇੱਕ ਗੱਲ ਪੁਆਇੰਟ ਸਿੱਧ ਹੁੰਦਾ ਹੈ। ਰਵਿਦਾਸ ਮਹਾਰਾਜ ਜੀ ਦੀ ਇੱਕ ਪੰਕਤੀ ਹੈ ਜਿਹਦੇ ਵਿੱਚ ਉਹਨੇ ਪੂਰਾ ਸਪਸ਼ਟ ਹੀ ਕਰ ਦਿੱਤਾ। ਕਹਿੰਦੇ ਸਾਚੀ ਪ੍ਰੀਤ ਹਮ ਤੁਮ ਸਿਉ ਜੋੜੀ, ਤੁਮ ਸਿਉ ਜੋੜ ਅਵਰ ਸੰਗ ਤੋੜੀ। ਕਹਿੰਦੇ ਹੇ ਪ੍ਰਭੂ ਦੇ ਨਾਲ ਜਿਹੜੀ ਸੱਚੀ ਪ੍ਰੀਤ ਸੀਗੀ ਉਹ ਪਰਮਾਤਮਾ ਦੇ ਨਾਲ ਜੋੜ ਦਿੱਤੀ, ਤੇ ਅਵਰ ਦਾ ਭਾਵ ਦੂਜਾ, ਦੂਜੇ ਵਿੱਚ ਸਰੀਰ ਵੀ ਆ ਜਾਂਦਾ ਹੈ, ਦੂਜਾ ਸੰਸਾਰ ਵੀ, ਮਾਇਆ ਵੀ, ਆਪਣਾ ਸਰੀਰ ਵੀ। ਕਹਿੰਦੇ ਸਾਚੀ ਪ੍ਰੀਤ ਹਮ ਤੁਮ ਸਿਉ ਜੋੜੀ, ਤੁਮ ਸਿਉ ਜੋੜ ਅਵਰ ਸੰਗ ਤੋੜੀ। ਇੱਕ ਸ਼ਬਦ ਉਹਨਾਂ ਦਾ ਹੋਰ ਆਪ ਜੀ ਦੇ ਸਨਮੁਖ ਰੱਖਾਂ। ਉਹਦੇ ਵਿੱਚ ਉਹਨਾਂ ਨੇ ਸਾਨੂੰ ਨਿਸ਼ਾਨਾ ਖਿੱਚ ਦਿੱਤਾ ਕਿ ਪਰਮਾਤਮਾ ਸਾਡੇ ਤੋਂ ਕਿੰਨਾ ਦੂਰ ਹੈ। ਜਦੋਂ ਕੋਈ ਸਾਨੂੰ ਪੁੱਛੇ ਵੀ ਤੁਹਾਡੇ ਤੋਂ ਪਰਮਾਤਮਾ ਕਿੰਨਾ ਦੂਰ ਹੈ, ਅਸੀਂ ਕਹਿੰਦੇ ਪਰਮਾਤਮਾ ਬਹੁਤ ਦੂਰ ਸਮਝਦੇ ਹਾਂ ਆਪਾਂ। ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਜੋ ਠਾਕੁਰ ਸਦ ਸਦਾ ਹਜੂਰੇ, ਤਾ ਕੋ ਅੰਧਾ ਜਾਣਤ ਦੂਰੇ। ਇੱਥੇ ਹੁਣ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਦੱਸਿਆ ਕਿ ਪਰਮਾਤਮਾ ਵਿੱਚ ਸਾਡੇ ਵਿੱਚ ਕਿੰਨਾ ਗੈਪ ਹੈ। ਉਹਨਾਂ ਨੇ ਗੁਰਬਾਣੀ ਗੁਰੂ ਦੇ ਵਿੱਚ ਸਾਨੂੰ ਸਮਝਾਉਣਾ ਕੀਤਾ ਹੈ। ਕਹਿੰਦੇ ਕਹਿ ਰਵਿਦਾਸ ਹਾਥ ਪੈ ਨੇੜੇ, ਸਹਿਜੇ ਹੋਈ ਸੋ ਹੋਈ। ਕਹਿੰਦੇ ਤੇਰੇ ਹੱਥਾਂ ਤੋਂ, ਤੇਰੇ ਪੈਰਾਂ ਤੋਂ ਵੀ ਨੇੜੇ ਪਰਮਾਤਮਾ ਹੈ, ਤੂੰ ਆਪ ਹੀ ਪਰਮਾਤਮਾ ਦਾ ਰੂਪ ਹੈ। ਤੁਸੀਂ ਸਾਰੇ ਜਾਣੇ ਸਾਧ ਸੰਗਤ ਜੀ ਬੈਠੇ ਹੋ, ਤੁਸੀਂ ਰੱਬ ਦਾ ਰੂਪ ਹੋ, ਤੁਸੀਂ ਖੁਦ ਪਰਮਾਤਮਾ ਹੋ, ਬਸ ਪਛਾਣ ਕਰਨੀ ਹੈ। ਹੁਣ ਜਿਸ ਤਰ੍ਹਾਂ ਅਸੀਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਅਸੀਂ ਕਿਸੇ ਦਾ ਮਾੜਾ ਵੀ ਕਰਨ ਚੱਲੀਏ, ਆਹ ਪੁਆਇੰਟ ਨੂੰ ਤੁਸੀਂ ਜ਼ਰੂਰ ਸੋਚਣਾ ਹੈ ਸਾਧ ਸੰਗਤ ਜੀ। ਅਸੀਂ ਕਿਸੇ ਦਾ ਬੁਰਾ ਕਰਨ ਚੱਲੋ, ਕਿਸੇ ਦੀ ਚੋਰੀ ਕਰਨ ਚੱਲੇ ਮੰਨ ਲਓ, ਇੱਕ ਆਵਾਜ਼ ਆਈ ਅੰਦਰੋਂ ਨਾ ਕਰ, ਆਉਂਦੀ ਹੈ ਸਾਡੇ ਅੰਦਰ ਇੱਕ ਆਵਾਜ਼ ਆਉਂਦੀ ਕਰ ਲੈ। ਹੁਣ ਜਿਹੜੀ ਅੰਦਰੋਂ ਆਵਾਜ਼ ਆਈ ਨਾ ਕਰ, ਉਹ ਅਕਾਲ ਪੁਰਖ ਦੀ ਆਵਾਜ਼ ਹੈ, ਆਤਮਾ ਦੀ ਆਵਾਜ਼ ਹੈ, ਆਤਮ ਦੀ ਆਵਾਜ਼ ਹੈ, ਸਾਡੇ ਮੈਨ ਵਜੂਦ ਦੀ ਆਵਾਜ਼ ਹੈ। ਮਨੁੱਖ ਗਲਤੀ ਕਰਕੇ ਮੰਨੇ ਚਾਹੇ ਨਾ ਮੰਨੇ, ਉਹ ਆਵਾਜ਼ ਸਾਡੇ ਅੰਦਰੋਂ ਪ੍ਰਗਟ ਹੁੰਦੀ ਹੈ, ਨਾ ਕਰ। ਸਹੀ ਦੀ ਮਾੜੇ ਦੀ ਪਛਾਣ ਵੀ ਕਰਾਉਂਦੀ ਹੈ। ਇੱਕ ਆਉਂਦੀ ਕਰ ਲਾ, ਉਹ ਕਾਲ ਦੀ ਪੰਜ ਨੁਮਾਇੰਦਿਆਂ ਦੀ ਆਵਾਜ਼ ਹੈ। ਜਦੋਂ ਬੰਦਾ ਕਾਲ ਦੀ ਆਵਾਜ਼ ਪਿੱਛੇ ਲੱਗ ਗਿਆ ਤੇ ਉਦੋਂ ਬੰਦਾ ਹੀ ਦੋਸ਼ੀ ਬਣ ਗਿਆ। ਜਦੋਂ ਉਹ ਆਤਮਾ ਦੀ ਆਵਾਜ਼ ਦੇ ਨਾਲ ਜੁੜ ਗਿਆ, ਉਦੋਂ ਹੀ ਧਰਮੀ ਬਣ ਗਿਆ। ਉਹ ਰੱਬ ਦੀ ਆਵਾਜ਼ ਹੈ, ਆਤਮਾ ਦੀ, ਆਤਮ ਰਾਮ ਦੀ ਆਵਾਜ਼ ਹੈ। ਸੋ ਇਸੇ ਕਰਕੇ ਸਾਧ ਸੰਗਤ ਜੀ, ਆਪਾਂ ਆਪਣੇ ਅੰਦਰ ਵਜੂਦ ਨਾਲ ਜੁੜਨਾ ਹੈ। ਤੇ ਹੁਣ ਜਿਹੜਾ ਪਰਮਾਤਮਾ ਉਹ ਸਾਡੇ ਨੇੜੇ ਹੈ, ਤੇ ਫਿਰ ਸਾਨੂੰ ਮਿਲਦਾ ਕਿਉਂ ਨਹੀਂ? ਇਹ ਵੀ ਸਵਾਲ ਹੈ। ਜਦੋਂ ਹੈ ਨੇੜੇ ਹੈ, ਸਾਨੂੰ ਗੁਰਬਾਣੀ ਗੁਰੂ ਨੇ ਸਾਨੂੰ ਸਮਝਾਉਣਾ ਕਰ ਦਿੱਤਾ ਵੀ ਜਿਹੜਾ ਪਰਮੇਸ਼ਰ ਹੈ, ਜਿਹਦੇ ਵਿੱਚੋਂ ਤੁਸੀਂ ਪ੍ਰਗਟ ਹੋਏ ਹੋ, ਜਿਹੜਾ ਪੂਰੀ ਸ੍ਰਿਸ਼ਟੀ ਚਲਾ ਰਿਹਾ, ਪੂਰੀ ਕਾਇਨਾਤ ਚਲਾ ਰਿਹਾ, ਪੂਰੀ ਕਾਇਨਾਤ ਨੂੰ ਸਾਰਾ ਕੁਝ ਦੇ ਰਿਹਾ, ਰੁਜ਼ਗਾਰ ਦੇ ਰਿਹਾ, ਫਿਰ ਇਹ ਤੁਸੀਂ ਇਹ ਤੋਂ ਦੂਰ ਕਿਸ ਤਰ੍ਹਾਂ ਹੋ? ਤੁਹਾਨੂੰ ਦਿਸਦਾ ਕਿਉਂ ਨਹੀਂ? ਤੁਹਾਨੂੰ ਮਿਲਦਾ ਕਿਉਂ ਨਹੀਂ? ਬਸ ਇਹੀ ਹੈ ਕਿ ਬਹੁਤ ਸਿਆਣਪ ਹਉਮੈ ਮੇਰੀ। ਜਿਹੜੀ ਸਾਡੀ ਸਿਆਣਪ ਆ ਦੁਨੀਆਦਾਰੀ ਦੀ, ਇਹ ਸਿਆਣਪ ਜਿੰਨਾ ਚਿਰ ਟੁੱਟਦੀ ਨਹੀਂ, ਇਹ ਸਿਆਣਪ ਅੰਦਰੋਂ ਹਉਮੈ ਨਹੀਂ ਜਾਂਦਾ, ਹੰਕਾਰ ਨਹੀਂ ਜਾਂਦਾ, ਹਰ ਜੀ ਹੰਕਾਰ ਨਾ ਭਾਵਈ। ਅੰਦਰੋਂ ਈਰਖਾ ਨਹੀਂ ਜਾਂਦੀ। ਚੱਲਦੇ ਹਾਂ ਆਪਾਂ ਧਰਮ ਦੇ ਰਸਤੇ ਤੇ, ਪਰ ਮਨ ਅੰਦਰੋਂ ਫੇਰ ਚੋਰਾਂ ਨਾਲ ਰਲ ਜਾਂਦਾ ਹੈ, ਕਿਉਂਕਿ ਗੱਲ ਸਾਰੀ ਅੰਦਰ ਦੀ ਹੈ। ਅੰਦਰੋਂ ਮਨ ਫੇਰ ਚੋਰਾਂ ਨਾਲ ਰਲ ਕੇ ਫੇਰ ਚੁਗਲੀ 'ਚ ਚਲੇ ਜਾਂਦਾ ਹੈ, ਫੇਰ ਨਿੰਦਿਆ 'ਚ ਚਲੇ ਜਾਂਦਾ ਹੈ। ਜਿੰਨਾ ਚਿਰ ਅੰਦਰੋਂ ਮਨ ਉਸ ਨਾਮ ਨਾਲ ਨਹੀਂ ਜੁੜਦਾ, ਉਹ ਨਾਮ ਕਿਹੜਾ ਹੈ? ਹੁਣ ਬਹੁਤ ਸਾਰੇ ਜੀਵ ਹੈ ਤੇ ਅਸੀਂ ਨਾਮ ਜਪਦੇ ਹਾਂ। ਹਾਂਜੀ, ਅਸੀਂ ਨਾਮ ਜਪਦੇ ਹਾਂ ਤੇ ਨਾਮ ਜਿਹੜਾ ਉਹ ਸਾਡੇ ਸਰੀਰ ਦੇ ਅੰਦਰ ਹੈ। ਨਾਮ ਸਾਨੂੰ ਕੋਈ ਬਾਹਰੋਂ ਨਹੀਂ ਦੇ ਸਕਦਾ। ਜਿਹੜਾ ਅਸੀਂ ਬਾਹਰੋਂ ਨਾਮ ਦਿੰਦੇ ਹਾਂ, ਉਹ ਬੋਲ ਕੇ, ਉਹ ਭਾਸ਼ਾ ਵਿੱਚ, ਅੱਖਰਾਂ ਵਿੱਚ ਆ। ਹੁਣ ਆਪਾਂ ਵਾਹਿਗੁਰੂ ਮੰਤਰ ਦਾ ਜਾਪ ਕਰਦੇ ਹਾਂ, ਇਹ ਵੀ ਅੱਖਰਾਂ ਵਿੱਚ ਆ ਜਾਂਦਾ ਹੈ। ਜਿਹੜਾ ਨਾਮ ਹੈ ਉਹ ਤੁਹਾਡੇ ਸਰੀਰ ਦੇ ਅੰਦਰ ਹੈ, ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਕਾਗਜ਼ ਕਲਮ ਨਾ ਲਿਖਣ ਹਾਰ, ਮੰਨੇ ਕਾ ਬੈ ਕਰਮ ਵਿਚਾਰ, ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਉਹ ਨਾਮ ਤੁਹਾਡੇ ਸਰੀਰ ਦੇ ਅੰਦਰ ਹੈ, ਜਿਹਨੂੰ ਮਹਾਰਾਜ ਸਮਝਾਉਂਦੇ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਤੇ ਮਹਾਰਾਜ ਸਮਝਾਉਂਦੇ, ਕਹਿੰਦੇ ਸੁੰਨ ਸਮਾਧ ਅਨਹਦ ਤੈ ਨਾਦ। ਇਸੇ ਕਰਕੇ ਸਾਧ ਸੰਗਤ ਜੀ, ਅਸੀਂ ਉਸ ਨਾਮ ਨਾਲ, ਉਸ ਪਰਮਾਤਮਾ ਨਾਲ, ਉਸ ਸੱਚ ਦੇ ਨਾਲ ਜੁੜਨਾ ਹੈ ਤੇ ਇਹੀ ਸਾਡਾ ਵਜੂਦ ਹੈ। ਜਿੰਨਾ ਚਿਰ ਅਸੀਂ ਜੁੜਦੇ ਨਹੀਂ, ਜਿੰਨਾ ਚਿਰ ਅਸੀਂ ਭਰਮ ਵਿੱਚ ਰਹਿੰਦੇ ਹਾਂ, ਇੱਥੇ ਵੀ ਦੁਖੀ ਹਾਂ ਤੇ ਜਾਣ ਤੋਂ ਬਾਅਦ ਵੀ ਦੁਖੀ ਹਾਂ। ਇਸੇ ਕਰਕੇ ਜਿਹੜਾ ਮੇਨ ਵਜੂਦ ਹੈ, ਉਹ ਹੈ ਆਪਾਂ ਨਾਮ ਜਪਣਾ ਤੇ ਨਾਮ ਜਪ ਕੇ ਆਪਦੇ ਘਰ ਦੇ ਵਿੱਚ ਵਾਸ ਕਰਨਾ। ਮਹਾਰਾਜ ਸਮਝਾਉਂਦੇ, ਬਿਨ ਭਗਤੀ ਘਰ ਵਾਸ ਨਾ ਹੋਵਈ, ਸੁਣਿਓ ਲੋਕ ਸੁਭਾਏ, ਨਾਨਕ ਸਰਸੀ ਤਾਂ ਪਿਰ ਪਾਏ, ਰਾਤੀ ਸਾਚੇ ਨਾਏ। ਕਹਿੰਦੇ ਜੇ ਰਾਤ ਦਿਨ ਉਹਦੀ ਬੰਦਗੀ ਦੇ ਵਿੱਚ ਲੱਗੇਗਾ, ਫਿਰ ਤੂੰ ਪਰਮਾਤਮਾ ਨੂੰ ਮਿਲ ਸਕਦਾ ਹੈ। ਜਦੋਂ ਆਪਾਂ ਦੇਖਦੇ ਹਾਂ, ਜਦੋਂ ਰਵਿਦਾਸ ਮਹਾਰਾਜ ਜੀ ਦਾ ਆਪਾਂ ਜਦੋਂ ਉਸ ਸਮੇਂ ਦੀ ਵਿਚਾਰ ਕਰਦੇ, ਰੋਟੀ ਵੀ ਬਹੁਤ ਮੁਸ਼ਕਲ ਮਿਲਦੀ ਹੁੰਦੀ ਸੀ ਖਾਣ ਨੂੰ, ਇੰਨੀ ਗਰੀਬੀ ਸੀ। ਅੱਜ ਆਪਾਂ ਸਾਰੇ ਜਾਣੇ ਘਰਾਂ 'ਚ ਬਹੁਤ ਸੌਖੇ ਹਾਂ। ਉਹਨਾਂ ਦਾ ਜੀਵਨ ਪੜ੍ਹ ਕੇ ਦੇਖੋ, ਉਸ ਸਮਿਆਂ ਦੇ ਵਿੱਚ ਰੋਟੀ ਵੀ ਖਾਣ ਨੂੰ ਔਖੀ ਮਿਲਦੀ, ਪਰ ਸੱਚ ਗੱਲ ਕੀ ਹੈ ਅੰਦਰ ਦੀ ਪ੍ਰੀਤ ਦੀ। ਆਪਾਂ ਦੇਖਦੇ ਹਾਂ ਉਹਨਾਂ ਸਮਿਆਂ ਦੇ ਵਿੱਚ ਪੰਡਤਾਂ ਨੇ ਬਹੁਤ ਵਿਰੋਧ ਕੀਤਾ ਉਹਨਾਂ ਦਾ, ਬਹੁਤ ਕੁਝ ਬੋਲਿਆ, ਇਹ ਛੋਟੀ ਜਾਤੀ ਦਾ, ਇਹ ਨੀਵੀਂ ਦਾ, ਪਰ ਸੱਚ ਹਮੇਸ਼ਾ ਸੱਚ ਦੀ ਜਿੱਤ ਹੁੰਦੀ ਆਈ ਹੈ ਤੇ ਸੱਚ ਹੀ ਜਿੱਤਿਆ ਹੈ। ਉਹਨਾਂ ਨੇ ਉਸ ਪਰਮਾਤਮਾ ਨੂੰ ਪਾ ਕੇ ਤੇ ਸਾਨੂੰ ਗੁਰਬਾਣੀ ਗੁਰੂ ਦੇ ਵਿੱਚ ਲਿਖ ਕੇ ਦੇ ਗਏ, ਇਸ ਤਰ੍ਹਾਂ ਤੁਸੀਂ ਪਾਉਣਾ ਹੈ ਤੇ ਪਾ ਕੇ ਇਸ ਸੰਸਾਰ 'ਚੋਂ ਨਿਕਲੋ। ਸੋ ਇਸੇ ਕਰਕੇ ਸਾਧ ਸੰਗਤ ਜੀ, ਆਪਾਂ ਕੋਸ਼ਿਸ਼ ਕਰਨੀ ਹੈ ਕਿ ਨਾਮ ਜਪਣਾ ਹੈ ਤੇ ਗੁਰਬਾਣੀ ਗੁਰੂ ਦਾ ਓਟ ਆਸਰਾ ਲੈ ਕੇ ਉਹਨਾਂ ਦੇ ਆਪਾਂ ਗੁਰਬਾਣੀ ਗੁਰੂ ਦੇ ਜਿਹੜੇ ਬਚਨ ਨੇ ਉਹ ਮੰਨ ਕੇ ਆਪਣੇ ਹਿਰਦੇ ਵਿੱਚ ਵਸਾ ਕੇ ਚੱਲਣਾ ਹੈ। ਜੇ ਅਸੀਂ ਗੁਰੂ ਘਰ ਆਏ, ਆਪਣਾ ਮਨ ਨਹੀਂ ਬਦਲਿਆ ਤੇ ਫਿਰ ਸਾਡੇ ਅੰਦਰ ਉਹੀ ਕੁਝ ਚੱਲਦਾ ਰਿਹਾ, ਫਿਰ ਤਾਂ ਆਪਾਂ ਜੀਵਨ ਦੀ ਬਾਜੀ ਹਾਰ ਗਏ ਹਾਂ। ਆਓ ਫਿਰ ਆਪਾਂ ਹੁਣ 2 ਮਿੰਟ ਪਹਿਲਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰੀਏ, ਫਿਰ ਅੱਗੇ ਚੱਲਦੇ। ਚਲੋ ਬੋਲੋ ਜੀ ਸਾਰੇ ਜਾਣੇ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਧ ਸੰਗਤ ਜੀ, ਸਾਰੇ ਜਾਣਿਆਂ ਦਾ ਸਾਡਾ ਪਿਤਾ ਇੱਕ ਹੈ। ਆਹ ਬਚਨ ਨੂੰ ਵੀ ਚੰਗੀ ਤਰ੍ਹਾਂ ਸਾਧ ਸੰਗਤ ਜੀ ਸਰਵਣ ਕਰਨਾ। ਸਾਡਾ ਸਾਰੇ ਜਾਣਿਆਂ ਦਾ ਪਿਓ ਇੱਕ ਹੈ। ਤਨ ਦਾ ਪਿਓ ਅਲੱਗ ਹੈ, ਮਨ ਦਾ ਪਿਓ ਅਲੱਗ ਹੈ। ਮਾਤਾ ਪਿਤਾ ਦੇ ਸੰਜੋਗ ਦੇ ਨਾਲ ਇਹ ਸਰੀਰ ਤਿਆਰ ਹੁੰਦਾ ਹੈ, ਕਲਬੂਤ। ਜਿਹੜਾ ਅੰਦਰ ਮਨ ਹੈ, ਉਹਦਾ ਅਕਾਲ ਪੁਰਖ ਬੱਚਾ ਹੈ। ਉਹੀ ਮਨ ਤੁਹਾਡੇ ਮੇਰੇ ਸਭ ਦੇ ਵਿੱਚ ਹੈ। ਤੇ ਆਪਾਂ ਨਫ਼ਰਤ ਕਿਹਦੇ ਨਾਲ ਕਰਨੀ ਹੈ? ਜਦੋਂ ਪਤਾ ਲੱਗ ਗਿਆ ਵੀ ਅਸੀਂ ਸਾਰੇ ਜਾਣੇ ਇੱਕੋ ਪਿਓ ਦੀ ਹੀ ਔਲਾਦ ਹਾਂ, ਸਭ ਦੇ ਇੱਕੋ ਪਿਓ ਦੇ ਬੱਚੇ ਹਾਂ, ਤੇ ਨਫ਼ਰਤ ਨਹੀਂ ਆਪਾਂ ਕਿਸੇ ਨਾਲ ਕਰਨੀ। ਜਦੋਂ ਆਪਾਂ ਨਫ਼ਰਤ ਕਰਦੇ ਹਾਂ ਤੇ ਸਮਝ ਲਓ ਉਦੋਂ ਕਾਲ ਬੋਲਦਾ ਅੰਦਰੋਂ। ਇਹ ਕਾਲ ਜਿਹੜਾ, ਇਹਦੀ ਸਿਆਸਤ ਨੂੰ ਸਮਝਣਾ ਪੈਣਾ ਹੈ। ਇਹ ਪੰਜ ਦੂਤ ਸੂਖਮ ਰੂਪ ਦੇ ਵਿੱਚ ਇਸ ਸਰੀਰ ਦੇ ਅੰਦਰ ਬੈਠੇ ਨੇ, ਜਿਹਨੂੰ ਮਹਾਰਾਜ ਸਮਝਾਉਂਦੇ, ਇਸ ਦੇਹੀ ਅੰਦਰ ਪੰਜ ਚੋਰ ਵਸੈ, ਤੁਹਾਡੇ ਸਰੀਰ ਦੇ ਅੰਦਰ ਮੌਜੂਦ ਨੇ। ਮਹਾਰਾਜ ਸਮਝਾਉਂਦੇ, ਇਸ ਦੇਹੀ ਅੰਦਰ ਪੰਜ ਚੋਰ ਵਸੇ, ਪੰਜਾਂ ਦਾ ਨਾਮ ਵੀ ਦੱਸ ਦਿੱਤਾ। ਕਹਿੰਦੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰਾ। ਤੁਹਾਡੀ ਖੁਰਾਕ ਵੀ ਲੁੱਟ ਲਈ ਅੰਦਰੋਂ ਇਹਨਾਂ ਨੇ। ਕਿੰਨਾ ਟਾਈਮ ਹੋਇਆ? 5 ਮਿੰਟ ਦਾ ਸੀ।
ਨਹੀਂ, ਹੁਣ ਪਤਾ ਹੀ ਕਰ ਇਹ ਆਪਾਂ ਨਾ।
ਅੱਛਾ। ਤੇ ਇਸ ਕਰਕੇ ਸਾਧ ਸੰਗਤ ਜੀ, ਇਹਨਾਂ ਨੇ ਖੁਰਾਕ ਵੀ ਅੰਦਰੋਂ ਲੁੱਟ ਲਈ ਹੈ। ਇਸ ਕਰਕੇ ਆਪਣੇ ਆਪ ਨੂੰ ਪਛਾਣਨਾ, ਜਦੋਂ ਸਿਮਰਨ ਕਰਾਂਗੇ, ਸਭ ਤੋਂ ਪਹਿਲੀ ਸਟੇਜ ਕਿਹੜੀ ਆਉਂਦੀ ਹੈ ਕਿ ਸਾਨੂੰ ਆਪਣੇ ਆਪ ਦੀ ਸੋਝੀ ਆਉਣੀ ਸ਼ੁਰੂ ਹੁੰਦੀ ਹੈ। ਫਿਰ ਸਾਡਾ ਮਨ ਜਦੋਂ ਇਸ ਸੰਸਾਰ ਤੋਂ ਨੌ ਦੁਆਰਿਆਂ ਤੋਂ ਉੱਪਰ ਉੱਠਦਾ ਹੈ, ਫਿਰ ਪਤਾ ਲੱਗਦਾ ਵੀ ਇਹ ਸਾਰੇ ਤਾਂ ਪਰਮਾਤਮਾ ਦੇ ਬੱਚੇ, ਈਰਖਾ ਨਫ਼ਰਤ ਕਿਹਦੀ ਸੀ, ਇਹ ਪਾਉਣ ਵਾਲੇ ਹੋਰ ਸੀ। ਸੋ ਇੰਨੇ ਕੁ ਬਚਨ ਕਰਦੇ ਸਾਧ ਸੰਗਤ ਜੀ, ਗਲਤੀ ਭੁੱਲ ਚੁੱਕ ਹੋਈ ਮਾਫ ਕਰਨੀ। 2 ਕੁ ਮਿੰਟ ਆਪਾਂ ਸਿਮਰਨ ਹੋਰ ਕਰਨਾ ਹੈ, ਫਿਰ ਉਸ ਤੋਂ ਬਾਅਦ ਸਮਾਪਤੀ ਹੈ। ਕਰੋ ਜੀ ਸ਼ੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ।